ਬਹੁਤ ਸਾਰੇ ਲੋਕਾਂ ਦਾ ਇਹ ਕੁਐਸਚਨ ਹੁੰਦਾ ਦੋਸਤੋ ਵੀ ਸ਼ਨੀ ਦੇਵ ਸਾਡੀ ਜਨਮ ਕੁੰਡਲੀ ਦੇ ਵਿੱਚ ਅੱਛੇ ਆ ਜਾਂ ਬੁਰੇ, ਕਿਉਂਕਿ ਸ਼ਨੀ ਗ੍ਰਹਿ ਜਿਹੜਾ ਵਾ ਉਹ ਕਰਮ ਦਾਤਾ ਵਾ, ਕਰਮ ਦਾ ਕਾਰਕ ਹੈ, ਤੇ ਅਸੀਂ ਉਹਦੇ ਰਿਲੇਟਡ ਕੰਮ ਕਰ ਸਕੀਏ ਤਾਂ ਕਿ ਸਾਨੂੰ ਕਿਸੇ ਵੀ ਕੰਮ ਦੇ ਵਿੱਚ ਨੁਕਸਾਨ ਨਾ ਹੋਵੇ। ਤਾਂ ਦੋਸਤੋ, ਤੁਹਾਡੀ ਜਨਮ ਕੁੰਡਲੀ ਦੇ ਵਿੱਚ ਸ਼ਨੀ ਅੱਛੇ ਆ ਜਾਂ ਬੁਰੇ, ਮੈਂ ਦੱਸਣ ਜਾ ਰਿਹਾ। ਅਗਰ ਰਾਹੂ ਦੇ ਪਹਿਲੇ ਘਰ ਤੋਂ ਲੈ ਕੇ 6 ਘਰਾਂ ਦੇ ਵਿੱਚ ਪਲੇਸਡ ਨੇ ਤਾਂ ਦੋਸਤੋ ਸ਼ਨੀ ਦੇਵ ਤੁਹਾਡੇ ਵੀਕ ਨੇ ਔਰ ਬੁਰੇ ਰਿਜ਼ਲਟ ਦੇਣਗੇ। ਅਗਰ ਸੱਤਵੇਂ ਘਰ ਤੋਂ ਲੈ ਕੇ 11ਵੇਂ ਘਰ ਜਨਮ ਕੁੰਡਲੀ ਦੇ ਵਿੱਚ ਰਾਹੂ ਦੇ ਪਲੇਸਡ ਨੇ ਤਾਂ ਸ਼ਨੀ ਦੇਵ ਤੁਹਾਡੇ ਅੱਛੇ ਰਿਜ਼ਲਟ ਦੇਣਗੇ। ਔਰ 12ਵੇਂ ਘਰ 'ਚ ਅਗਰ ਰਾਹੂ ਦੇ ਪਲੇਸਡ ਨੇ ਤਾਂ ਉਹਨਾਂ ਦਾ ਜਿਹੜਾ ਰਿਜ਼ਲਟ ਆ ਬੁਰਾ ਹੁੰਦਾ ਤੁਹਾਡੇ ਲਈ, ਉਹ ਨੈਗੇਟਿਵ ਨੇ, ਉਹਨਾਂ ਦੇ ਉਪਾਅ ਜ਼ਰੂਰ ਕਰੋ। ਬਾਕੀ ਜਾਣਕਾਰੀ ਲੈਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।